ਮੈਂ ਪਿੱਛੇ ਜੇ ਬਾਬਾ ਜੀ ਕੋਲ ਆਇਆ, ਜਦੋਂ ਪਿਛਲੀ ਵਾਰੀ ਆ ਕੇ ਗਿਆ ਨਾ, ਕਈ ਵਾਰੀ ਮਿੱਤਰੋ ਮੈਂ ਜਜ਼ਬਾਤ ਦੇ ਵਿੱਚ ਗੱਲ ਆ ਕੇ ਨਾ ਮੇਰੇ ਤੋਂ ਰੁਕਦੀ ਨਹੀਂ, ਮੈਂ ਕਹਿ ਦਿੰਦਾ, ਪਰ ਸਾਈਂ ਜੀ ਨੇ ਕਿਹਾ ਤਾਂ ਵੀ ਕਹੀ ਨਾ। ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਜਿਹੜੇ ਰੋਜੇ ਤੇ ਤੂੰ ਸੇਵਾ ਕਰਦਾ ਨਾ, ਕਹਿੰਦੇ ਮੈਨੂੰ ਪਤਾ ਵੀ ਤੇਰੀ ਉੱਥੇ ਸੱਤਵੀਂ ਪੀੜ੍ਹੀ ਆ, ਸੰਤਾਲੀ ਤੋਂ ਪਹਿਲਾਂ ਦੇ ਤੁਸੀਂ ਬੈਠੇ ਆ, ਲਾਲਾਂ ਵਾਲੇ ਪੀਰ ਦੀ ਪ੍ਰਾਚੀਨ ਜਗ੍ਹਾ ਹੈ। ਕਹਿੰਦੇ ਮੈਨੂੰ ਇੰਨਾ ਵੀ ਪਤਾ ਵੀ ਤੂੰ ਬੰਦਗੀ ਕਿੰਨੀ ਕਰਦਾ ਹੈ। ਕਹਿੰਦੇ ਮੈਂ ਤੈਨੂੰ ਇੱਕ ਦਿਨ ਜ਼ਰੂਰ ਬਾਂਹ ਤੋਂ ਫੜ ਕੇ ਗੱਲ ਕਹੂੰਗਾ ਚਮਕੌਰ ਸਾਹਿਬ ਦੇ ਵਿੱਚ ਆ ਕੇ ਕਿ ਦੁਰਗੇ ਰੰਗੀਲਿਆ, ਅੱਜ ਤੈਨੂੰ ਸਾਈਂ ਸੁਰਿੰਦਰ ਸ਼ਾਹ ਕਹਿ ਰਿਹਾ ਹੈ ਬਾਕਰਪੁਰ ਵਾਲਾ ਕਿ ਹੁਣ ਤੂੰ ਵੀ ਗੱਦੀ ਤੇ ਬੈਠ ਜਾ। ਉਹ ਮੈਂ ਆਪਣੇ ਸੋਹਣੇ ਸਾਈਂ ਦੀ ਗੱਲ ਮੋੜ ਨਹੀਂ ਸਕਦਾ, ਪਰ ਜਦੋਂ ਮੈਨੂੰ ਹੁਕਮ ਹੋ ਗਿਆ ਨਾ ਮੈਂ ਕੋਸ਼ਿਸ਼ ਕਰਾਂਗਾ। ਮਿੱਤਰੋ, ਮੈਂ ਤਾਂ ਗੁਨਾਹਗਾਰ ਹਾਂ, ਮੈਂ ਪਾਪੀ ਹਾਂ, ਮੈਂ ਕੁਛ ਨਹੀਂ ਹਾਂ, ਮੈਂ ਤੁਹਾਡਾ ਬੱਚਾ ਹਾਂ। ਬਸ ਸਾਰੇ ਹੱਥ ਖੜੇ ਕਰਕੇ ਇੱਕੋ ਗੱਲ ਕਹਿ ਦਿਓ ਮੇਰੇ ਨਾਲ, ਸਾਰੇ ਹੱਥ ਖੜੇ ਕਰਕੇ ਕੀ ਕਹਿ ਦਿਓ? ਹੱਥ ਖੜੇ ਕਰ ਦਿਓ ਪਹਿਲਾਂ, ਕੀ ਕਹਿ ਦਿਓ? ਉਹ ਸਾਈਆਂ ਮੇਰੀ ਬਿਗੜੀ ਬਣਾ ਦੇ,
ਸਾਈਆਂ ਮੇਰੀ ਬਿਗੜੀ ਬਣਾ ਦੇ, ਸਾਈਆਂ ਮੇਰੀ ਬਿਗੜੀ ਬਣਾ ਦੇ, ਸਾਈਆਂ ਮੇਰੀ ਬਿਗੜੀ ਬਣਾ ਦੇ, ਬਿਗੜੀ ਬਣਾ ਦੇ, ਸਾਈਆਂ ਮੇਰੀ ਬਿਗੜੀ ਬਣਾ ਦੇ, ਮੇਰੀ ਬਿਗੜੀ ਬਣਾ ਦੇ, ਸਾਈਆਂ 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 ਮੇਰੀ ਬਿਗੜੀ ਬਣਾ ਦੇ।
ਉਹ ਸਾਈਆਂ ਮੇਰੀ